ਲਿਆ ਮਹਿੰਦੀ ਲਾਈ। ਹਾਂ, ਮਾਮਾ ਮਾਤਾ ਦੇ ਮੂੰਹ ਦੇਖ ਰੰਗ ਆ ਡੈਡੀ ਆ।
ਪਿੱਛੇ ਨੂੰ ਹੋਇਆ ਮਾਤਾ, ਹੁਣ ਨਹੀਂ ਟਿਕਦੀ। ਆ ਕੀ ਭਾਈ, ਬੰਦਾ ਹੀ ਕਰ ਰਿਹਾ, ਬੰਦੇ ਹੀ ਕਰਦੇ ਪਏ ਆ।
ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਪਿਆਰਾ ਜਿਹਾ ਕਮੈਂਟ ਕਰਿਓ।
ਲਓ ਜੀ, ਮੈਂ ਚੱਲ ਹੋ ਗਈ ਆ, ਮੂੰਹ ਮਾ ਬੰਨ ਲਿਆ ਆ। ਹੁਣ ਮੈਂ ਲੱਗੀ ਆ ਜੀ ਰੰਗ ਕਰਨ ਜਿਹੜਾ ਰਹਿੰਦਾ ਆ ਤੇ ਇੰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back my new vlog ਤੇ ਤੁਹਾਡਾ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਆਪਾਂ ਲੱਗੇ ਪਏ ਆ, ਜੱਸੂ ਨੂੰ ਖੜਾ ਰਹੀ ਇੱਧਰ ਬਨਾਨਾ ਸ਼ੇਕ, ਬਨਾਨਾ ਖਾ ਰਹੀ।
ਇਹ ਆਪੇ ਲੱਪੇ ਖਾਣਾ ਉਹ ਤਾਂ।
ਉਹ ਦੇ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ, ਖਾ ਲਾ। ਆਪੂ ਖਾਣਾ ਸਿੱਖ ਲਿਆ ਤੂੰ।
ਗੁੱਸੇ ਵਾਲਾ ਲੈ ਲਈ।
ਓਏ ਖੜਾ ਦੇ ਉਹਨੂੰ ਚੰਗੀ ਤਰ੍ਹਾਂ।
ਆ ਮੰਗਦੀ ਆ, ਬਨਾਨਾ ਮੰਗਦੀ।
ਦੇ ਦੇ ਤਾਂ ਕੀ ਆ। ਜੱਸੂ ਨੂੰ ਵੀ ਚੰਗੀ ਤਰ੍ਹਾਂ ਖਾ ਨਾਲੇ।
ਖਾਦਾ ਨਾ ਕੁੜੀ ਲਈ ਆਪਾਂ ਦੱਸ ਦਿਆ ਕਰ।
ਦੇ ਦੇ ਤਾਂ ਕੀ ਹੋਇਆ, ਨਿਆਣਿਆਂ ਲਈ ਆ।
ਦੇਣ ਤਾਂ ਲੱਗੀ ਆ।
ਆਪਣੀ ਨੀਤ ਵਿੱਚ ਰੱਖਿਆ ਕਰ ਤੂੰ ਬਸ, ਨਿਆਣਿਆਂ ਨੂੰ ਚੀਜ਼ ਨਹੀਂ ਦੇਣੀ, ਆਪੂ ਖਾਣ ਨੂੰ ਰੱਖ ਲਈ।
ਕਿੱਥੋਂ ਮੈਂ ਰੱਖੀ ਆਪਣੇ ਖਾਣ ਨੂੰ?
ਦੇ ਛੇਤੀ ਇਹਨੂੰ।
ਕਿੱਥੋਂ ਤੋਂ ਮੈਂ ਫਰਿੱਜ 'ਚ ਪਈ ਆ, ਮੈਂ ਇੱਥੇ ਆਪਣੇ ਬੈੱਡ 'ਚ ਰੱਖੀ ਆ।
ਮੁੰਡਾ ਖਾ ਰਿਹਾ ਬਨਾਨਾ ਤੇ ਸਹਿਜੂ ਆ ਲੈਂਦਾ।
ਲੈ ਫੜ, ਲੈ ਫੜ। ਸਾਰਿਆਂ ਨੇ, ਉਹਨੇ ਵੀ, ਇਹਨੇ ਵੀ। ਉਹਦਾ ਮੇਰਾ ਡੂਡੂ ਆ, ਇਹ ਮੇਰਾ ਸੋਨਾ ਕਾਕਾ ਆ। ਇਹਨੂੰ ਪਹਿਲਾਂ ਮੈਂ ਦਿੱਤਾ ਸੀ, ਇਹਨੂੰ ਪਹਿਲਾਂ ਮੈਂ ਦਿੱਤਾ ਸੀ। ਸਹਿ ਡਿੱਗੀ ਕਿੱਦਾਂ?
ਦੱਸ, ਬਨਾਨੇ ਕਰਕੇ ਲੜੀ ਜਾਂਦੇ ਆ।
ਨਹੀਂ, ਸਹਿ ਡਿੱਗੀ ਕਿੱਦਾਂ? ਮੈਂ ਨੀ ਲੜਦੀ ਸੀ।
ਉਹ ਲੈ ਲਾ, ਤੋੜਤਾ। ਉਹਨੂੰ ਛਿੱਲ ਦੇ ਪਾਪੇ ਨੂੰ, ਛਿੱਲੜ ਹੀ ਖਾਈ ਜਾਂਦੀ ਉਹ।
ਉਹਨੂੰ ਕਿਉਂ ਦਿੱਤਾ ਕਹਿੰਦੀ? ਉਹ ਆਪਣੇ ਕੋਲ ਹੈਗਾ ਆ ਤਾਂ ਉਹਦਾ ਵੀ ਦੇਖੀ ਜਾਂਦੀ।
ਉਹਦੇ ਵੱਲ ਦੇਦੀ ਹੁਣ।
ਹਾਏ ਓਏ, ਦੇਖ।
ਓਏ ਓਏ, ਦੇਖਾ ਦੇ ਇਹਦੇ ਵੱਲ ਦੇਦੀ ਸਹਿਜ ਵੱਲ ਕੀ ਇਹਨੂੰ ਕੋ ਦਿੱਤਾ।
ਦੇਖ ਕਿੱਡੀ ਟੱਕੀ। ਇਹਦੇ ਸੰਗੇ ਲੜਾਉਣਾ ਹੁਣ। ਥੋੜੀ ਟੱਕੀ ਨਹੀਂ ਵੜਦੀ, ਥੋੜੀ ਟੱਕੀ ਵੱਢ ਦਿਆ ਕਰ। ਮੰਮੀ ਆਪਾਂ ਜਦੋਂ ਸਵੇਰੇ ਸੁੱਤੇ ਸੀ, ਆਪਾਂ ਲੇਟ ਉੱਠੇ ਨਾ, ਤੇ ਮੰਮੀ ਨੇ ਨਾ ਰਸੋਈ 'ਚ ਰੰਗ ਵੀ ਕਰ ਦਿੱਤਾ। ਸਾਰੇ ਥੱਲੇ ਥੱਲੇ ਕੰਧਾਂ ਸਾਰੀਆਂ ਕਰ ਦਿੱਤੀਆਂ, ਇੰਨਾ ਕੁ ਰੰਗ ਚੁੱਕਿਆ।
ਰੰਗ ਕਰਤਾ ਸਾਰਾ ਖਰਾਬ।
ਮੰਮੀ ਨੇ ਕੀਤਾ, ਮੰਮੀ ਨੂੰ ਪੁੱਛ ਕੇ ਆਓ।
ਚੱਲ ਫੇ ਹੁਣ ਕਰਾ ਮਾਤਾ ਦੇ ਨਾਲ, ਦੋਨੇ ਜਣੇ ਕਰੋ ਅੱਜ।
ਸੱਸ ਨੂੰਹ ਨੇ ਕੀਤਾ ਰੰਗ ਰਸੋਈ ਦੇ ਵਿੱਚ, ਪੈ ਗਿਆ ਧੜੱਲਾ, ਪੈ ਗਿਆ ਧੜੱਲਾ, ਧੜੱਲਾ ਹੋ ਗਿਆ ਰੰਗ ਕੀਤਾ ਸੱਸ ਨੂੰਹ ਨੇ ਰਸੋਈ ਵਿੱਚ।
ਮਾਤਾ ਨੇ ਧੂਮਾਂ ਹੀ ਪਾਤੀਆਂ ਰਸੋਈ 'ਚ। ਕਰ ਵੀ ਦਿੱਤਾ।
ਰੰਗ ਕਰਤਾ ਸਾਰਾ ਖਤਮ।
ਖਤਮ ਨਹੀਂ, ਮਾਤਾ ਰੰਗ ਸਾਰਾ ਰਸੋਈ 'ਚ ਕਰ ਦਿੱਤਾ ਥੱਲੇ ਥੱਲੇ। ਧੂਮਾਂ ਹੀ ਪਾਤੀਆਂ। ਉਹ ਤੇ ਇਤਲਾ ਜਿਹਾ ਬਾਹਰ ਜੇ ਡੋਲਿਆ ਹੁੰਦਾ ਏਦਾਂ। ਲਕੀਰਾਂ ਇੰਨੀਆਂ ਇੰਨੀਆਂ ਬਣੀਆਂ। ਮੈਂ ਕਿਹਾ ਮੈਂ ਤਾਂ ਥੱਲੇ ਮੈਂ ਦੇਖਿਆ, ਮੈਂ ਕਿਹਾ ਰੰਗ ਕਿਹਨੇ ਕਰ ਦਿੱਤਾ ਸਾਰਾ ਹੀ। ਤੇ ਸਾਰੀਆਂ ਕਹਿੰਦਾ ਥੱਲੇ ਏਦਾਂ ਹੋਈਆਂ, ਉੱਪਰੋਂ ਵੀ ਹੋਇਆ। ਮੈਂ ਕਿਹਾ ਖਰਾ ਬੰਦੇ ਨੇ ਕੀਤਾ। ਮੈਂ ਕਿਹਾ ਰਾਤੋਂ ਰਾਤ, ਮੈਂ ਕਿਹਾ ਪਰ ਇਹ ਤਾਂ ਸੋ ਗਏ ਸੀ। ਮੈਂ ਕਿਹਾ ਦੁੱਧ ਦੁੱਧ ਪੀ ਗਏ। ਮੈਂ ਪਹਿਲਾਂ ਸੋਚੀ ਜਾਵਾਂ ਕਿਹਨੇ ਕੀਤਾ, ਫਿਰ ਮੰਮੀ ਨੂੰ ਪੁੱਛ ਹੀ ਲਿਆ ਮੈਂ, ਮੰਮੀ ਰੰਗ ਕਿਹਨੇ ਕੀਤਾ? ਮਾਤਾ ਕਹਿੰਦੀ ਮੈਂ ਕੀਤਾ।
ਸਾਡੀ ਮੰਮੀ ਨੇ ਕੀਤਾ ਰੰਗ, ਦੇਖੋ ਜੀ ਇੰਨਾ ਕੁ, ਤੇ ਇੱਦਾਂ ਪੋਚੇ ਪੂਚੇ ਲਾਤੇ ਆ, ਖਰਾਬ ਹੀ ਕਰਤਾ ਸਾਰਾ ਰੰਗ। ਤੇ ਇੱਧਰ ਮੈਂ ਕੀਤਾ ਸੀਗਾ ਇੰਨਾ ਕੁ ਤੇ ਰੰਗ ਸਾਰਾ ਹੀ ਖਤਮ ਕਰ ਸੁੱਟਿਆ ਫੜ ਕੇ ਪੀਪੇ ਚੋਂ। ਮੈਂ ਲੇਟ ਉੱਠਿਆ ਸਵੇਰੇ ਤੇ ਇੰਨੀ ਦਗੜ ਦਗੜ ਸਭ ਪਾ ਲਾ ਤਾੜ ਦੁਆਲੇ। ਦੇਖੋ ਜਿੱਥੇ ਦਿਲ ਕੀਤਾ ਸਿੱਟੀ ਗਏ ਚੱਕ ਚੱਕ ਕੇ।
ਲਓ ਜੀ, ਮੈਂ ਚੱਲ ਹੋ ਗਈ ਆ, ਮੂੰਹ ਮਾ ਬੰਨ ਲਿਆ ਆ। ਹੁਣ ਮੈਂ ਲੱਗੀ ਆ ਜੀ ਰੰਗ ਕਰਨ ਜਿਹੜਾ ਰੇਦਾ ਆ, ਤੇ ਇੰਨਾ ਹੋ ਗਿਆ ਆ। ਆ ਬੰਦਾ ਕਹਿਰਾ ਕਹਿਰਾ ਰੰਗ ਸਾਰੇ ਪਾਸੇ ਹੋ ਗਿਆ ਦੇਖੋ। ਤੇ ਹੁਣ ਰਹਿ ਗਿਆ ਸਿਰਫ ਉੱਪਰ ਕਰਨ ਵਾਲਾ, ਉਹ ਹੁਣ ਚੜ੍ਹਨਾ ਪੈਣਾ ਉੱਪਰ। ਮੈਂ ਕਿਹਾ ਮਾਤਾ ਨੇ ਸਵੇਰੇ ਰੰਗ ਕੀਤਾ, ਕਿੱਦਾਂ ਚੜ੍ਹ ਕੇ ਕੀਤਾ ਹੋਊਗਾ? ਜੇ ਸਲੈਬ ਟੁੱਟ ਜਾਂਦਾ ਮਾਤਾ ਨੇ ਭੜੁੱਕ ਦੇਣੀ ਥੱਲੇ ਆਉਣਾ
ਉੱਦਾਂ ਹੀ ਰੰਗ ਸਾਰਾ ਖਰਾਬ ਕਰਕੇ ਸੁੱਟਤਾ, ਹੋਰ ਕੀ।
ਹੈ। ਜੇ ਟੁੱਟ ਜਾਂਦੀ ਮਾਤਾ ਥੱਲੇ ਆਉਣਾ ਹੀ ਬੰਦ ਬਾਜੀ ਪੈਣੀ ਸੀ।
ਹੁਣ ਇੱਦਾਂ ਹੀ ਰਹਿਣੀ ਅੱਧ ਪਚੱਧੀ, ਦੇਖ ਲਿਓ ਇਹ।
ਨਹੀਂ ਫੇਰ ਸਾਰੇ ਕਹਿਣਾ ਹੱਸਦੀ ਆ। ਹੁਣ ਮੰਮੀ ਨੇ ਆ ਦੇਖੋ ਕਿੱਦਾਂ ਉੱਪਰ ਚੜ੍ਹ ਕੇ ਕੀਤਾ, ਮੰਮੀ ਦੀ ਬੰਦ ਬਾਜੀ ਪੈਣੀ ਫੇਰ।
ਕਈਆਂ ਨੂੰ ਮਿੱਤਰ ਰੜਕੇ ਥਾਪੀ ਤੇ ਨਾ ਉੱਥੋਂ ਰੰਗ ਲਾਇਆ ਨਾ ਕੁਛ, ਉੱਤੇ ਉੱਤੇ ਰੰਗ ਲਾ ਕੇ ਰੱਖ।
ਮੈਂ ਕੀਤਾ, ਮੰਮੀ ਨੇ ਕੀਤਾ।
ਉਹ ਤਾਂ ਪੱਤੀ ਦਾ ਮਾਰ ਦਿੰਦੇ, ਰੰਗ ਸਾਰਾ ਲੱਥਣੇ ਵਾਲਾ ਉਹ।
ਫੜਾਓ ਪੱਤੀ ਮਾਰਾਂ ਹੁਣ। ਪੱਤੀ ਕਿੱਥੇ ਆ?
ਉੱਤੇ ਰੰਗ ਕਰਕੇ ਰੱਖਤਾ
ਸਾਫ਼ ਕਰਨਾ ਹੀ ਪਹਿਲੇ ਕਹਿੰਦੇ ਇੱਥੋਂ।
ਉਹ ਕੀਤਾ ਉਧਰ ਨੂੰ ਕਰਤਾ ਸਾਰੇ ਸਾਫ।
ਔਰ ਉਹਦੇ ਪੇ ਪਿੰਡ ਚੱਕੋ ਚੱਕੋ, ਫਿਰ ਬੁਰਸ਼ ਕਰੋ ਫਟਾਫਟ।
ਮੰਮੀ ਦੇ ਕੱਪੜੇ ਸਾਰੇ ਲਿਬੜ ਜਾਣੇ ਸਾਰੇ।
ਫੜਾ ਮਾਤਾ ਦੇ ਹੱਥ ਬੁਰਸ਼। ਉੱਪਰ ਜਾਣੇ ਕੱਪੜੇ ਚੇਂਜ ਕਰਕੇ ਆਓ।
ਸਵੇਰੇ ਚਾਅ ਚੜਿਆ ਸੀ ਮਾਤਾ ਰੰਗ ਕਰਨ ਦਾ
ਇਹ ਇੱਦਾਂ ਹੀ ਰਹਿਣਾ, ਇਹ ਖਰਾਬ ਹੋ ਗਿਆ, ਇੱਦਾਂ ਕਰ ਦੋ ਇਹਦੇ ਉੱਪਰੋਂ।
ਹਨਾ।
ਹੋਰ ਹੋਰ
ਉਹ ਉੱਪਰੋਂ ਫੇਰ
ਉੱਪਰੋਂ ਬੋਲ ਮਾਰ ਦੋ, ਝਾੜੂ ਮਾਰ ਕੇ ਬੋਲ ਲਾ ਦੋ, ਜਾਲੇ ਲਾ ਦੋ।
ਲਿਆਓ ਝਾੜੂ ਫੜਾਓ। ਝਾੜੂ ਕਿੱਥੇ ਆ? ਸਹਿ ਝਾੜੂ ਲੈ ਕੇ ਆ ਪੁੱਤਰ।
ਸਹਿਜ ਝਾੜੂ ਫੜਾ, ਝਾੜੂ ਫੜਾ, ਕਿੱਥੇ ਪਿਆ ਦੇਖ। ਦੇ ਦੇ ਕੋਈ ਵੀ ਦੇ ਦੇ ਨਾ ਚੋ। ਕਈਆਂ ਨੂੰ ਰੜਕੇ ਅੱਜ ਕੱਲ੍ਹ ਥਾਪੀ ਤੇਰੀ ਵੇ।
ਬੋਲਦਾ ਮੈਂ
ਥੱਲੇ ਤੇਰਾ ਕੁਛ ਆਇਆ ਤਾਂ ਨਹੀਂ?
ਆ ਫੜੋ ਇਹਨੂੰ।
ਰਸੋਈ ਡਿੱਗਣ ਵਾਲੀ ਤੇ ਹੈਗੀ, ਇੱਥੇ ਕੀ ਰੰਗ ਕਰਨਾ ਸੀਗਾ। ਇਹ ਤਾਂ ਮਿੱਤਰ ਪਿਆਰਿਓ ਸਾਰਾ ਕੁਝ ਨਵਾਂ ਹੀ ਬਣੂਗਾ ਦੁਬਾਰਾ ਹੀ। ਦੇਖੋ ਕਦੋਂ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ। ਬਾਕੀ ਜਿੰਨੀ ਕੁ ਰਿਪੇਅਰ ਹੁੰਦੀ ਅਸੀਂ ਕਰੀ ਜਾਂਦੇ ਆ।
ਰਿਪੇਅਰ ਹੀ ਕਰਦੇ ਅਸੀਂ ਜੇ ਬਾਅਦ ਚ ਕਰਾਂਗੇ ਰੰਗ ਰੁੰਗ ਸਹੀ ਨਾਲ।
ਤੇ ਬੰਦੇ ਤੋਂ ਇਦਾਂ ਕਿ ਸਾਰੀ ਉਮਰ ਦੇ ਵਿੱਚ ਬੰਦੇ ਤੋਂ ਮਕਾਨ ਹੀ ਬਣਦੇ ਆ ਇੱਕ, ਤੇ ਹੁਣ ਸਾਡੇ ਦੇਖੋ ਕਦੋਂ ਬਣਦੇ ਆ।
ਸਾਡੀ ਹਲੇ ਉਮਰ ਕੱਚੀ ਆ ਨਾ, ਤਾਂ ਨਹੀਂ ਬਣੇ। ਸਾਰੀ ਉਮਰ ਦਾ ਹੁਣ ਸਾਰੀ ਉਮਰ ਦਾ ਤਜਰਬਾ ਤਾਂ ਬਣਦਾ ਹੀ ਆ। ਥੋੜੀ ਉਮਰ ਕਹਿੰਦੇ ਲੰਘ ਜਾਵੇ ਫੇਰ ਹੀ ਬਣੂਗੇ।
ਦੇਖਦੇ ਆ ਹੁਣ ਕਦੋਂ ਕੰਪਲੀਟ ਹੁੰਦੇ ਆ। ਪਹਿਲੇ ਤਾਂ ਆਪਾਂ ਰੰਗ ਰੂੰਗ ਕਰ ਲਈਏ ਇੱਦਾਂ ਹੀ, ਇਹਨਾਂ ਨੂੰ ਥੋੜਾ ਉਹ ਕਰ ਲਈਏ, ਰਿਪੇਅਰਿੰਗ ਕਰ ਲਈਏ, ਮੋਡੀਫਾਈ ਜਾਂ ਕਰ ਲਈਏ, ਤੇ ਫਿਰ ਦੇਖਦੇ ਆ।
ਮੋਡੀਫਾਈ।
ਕੀ ਕੀ ਕਹਿੰਨੀ?
ਕਹਿੰਦੀ ਸੂਟ ਬਹੁਤ ਸੋਹਣਾ ਲੱਗਦਾ।
ਲੈ ਤਾਂ ਦਾਦੀ ਸੂਟ ਦੇ ਚੇਂਜ ਕਰਕੇ ਦਾਦੀ ਉਹਨਾਂ ਨਾਲੋਂ ਜ਼ਿਆਦਾ ਵਧੀਆ ਪਾਇਆ ਹੀ ਆ।
ਮੈਂ ਕਿਹਾ ਮੈਨੂੰ ਤਾਂ ਚੰਗਾ ਲੱਗਦਾ। ਲਿਆ ਕਿੱਥੇ ਆ ਉਹ ਬਰਸ਼?
ਬਰਸ਼।
ਫੜਾ ਬੁਰਸ਼ ਹੱਥ।
ਇੱਥੇ ਪਿਆ ਸੀ।
ਮੰਮੀ ਨੇ ਸਵੇਰੇ ਰੰਗ ਸਾਰਾ ਹੀ ਕੀਤਾ।
ਕਰੋ ਫੇਰ ਹੁਣ ਵੀ।
ਕਿਹੜਾ ਹੁਣ
ਆ ਮੈਂ ਸਵੇਰੇ ਕਿੱਦਾਂ ਕੀਤਾ? ਉੱਪਰ ਚੜ੍ਹ ਕੇ ਕੀਤਾ?
ਕਿੱਦਾਂ? ਆਹੋ, ਇੱਥੇ ਚੜ ਕੇ ਕੀਤਾ ਮੈਂ ਉਹ ਉੱਤੇ।
ਨਹੀਂ, ਆ ਉੱਪਰ ਇੱਧਰ ਚੜ੍ਹ ਕੇ।
ਨਾ ਨਾ, ਉਹ ਤੇ ਚੜੀ, ਇੱਥੇ ਖੜੀ ਸੀ।
ਹਾਂ, ਇੱਥੇ ਕਿੱਦਾਂ ਖੜੇ ਹੋ ਤੁਸੀਂ ਕਰਤਾ ਉੱਥੇ ਤੱਕ?
ਦੱਸ, ਇੱਥੇ ਖੜੀ ਹੋ ਹੁੰਦਾ ਸੀ,
ਬਾਹਾਂ ਥੋੜੀਆਂ ਲੰਬੀਆਂ ਢਾਂਗੀ ਵਰਗੀਆਂ।
ਇੱਥੇ ਖੜੀ ਨੇ ਕੀਤਾ ਮੈਂ। ਹੁਣ ਫੇਰ ਕਰਾਂ ਉਹ ਤੇ ਉਹਦੇ ਹੱਥ ਨਹੀਂ ਪਹੁੰਚਦਾ, ਇੱਥੇ ਉੱਪਰ ਚੜ੍ਹਨਾ ਪੈਣਾ।
ਤੇ ਜੇ ਟੁੱਟ ਗਈ ਐ?
ਜੇ ਟੁੱਟ ਗਈ ਤਾਂ ਮੇਰੀ ਲੱਤ ਟੁੱਟਣੀ ਨਾਲ ਹੀ, ਨਾਲ ਹੀ ਲੱਤ ਟੁੱਟ ਜਾਣੀ ਆ।
ਟੁੱਟ ਜਾਣੀ ਮੰਮੀ ਆਹ।
ਆਹ ਜੇ ਟੁੱਟ ਗਈ ਇਹ ਫੇਰ
ਮੈਂ ਉਹੀ ਕਹਿੰਦੀ ਆ।
ਨਾ ਦੇਖਾਂ ਇੱਥੇ ਪਹੁੰਚਦਾ ਵਾ। ਆਹ ਜਾਂਦਾ ਹੀ ਬਾਹਰ ਆਉਣ ਲੈ ਆ ਫੜਾ ਮੈਨੂੰ ਕਜਾ ਦੇ।
ਪਹੁੰਚ ਗਿਆ।
ਉਹ ਬਾਹਰ ਪੱਤੀ ਜਿਹੀ ਕਿੱਥੇ ਆ?
ਰਹਿਣ ਦੇ, ਇੱਦਾਂ ਹੀ ਕਰ ਤੂੰ।
ਉਹਦੇ ਲੱਤੀ ਦਾ ਮੈਂ ਬੁਰਸ਼ ਮਾਰੇ ਲੈ।
ਉਹ ਲੈ, ਮੇਰੀ ਗੱਲ ਸੁਣ।
ਲੈ ਕੀ ਹੈਗਾ?
ਰਸੋਈ ਨਾ ਉੱਪਰ ਆ ਜਾਵੇ।
ਕਜਾ ਦੇ।
ਪੱਤੀ ਲੋੜੇ, ਪੱਤੀ ਲੋੜੇ ਵੀ ਯਾਰ, ਦੇਸੀ ਤਰੀਕਾ।
ਪੱਤੀ ਫੜਾ ਦੇ।
ਮੇਰੀ ਗੱਲ ਸੁਣ।
ਇਹ ਸਾਰੇ ਲੱਥਣਾ ਸੀਗਾ ਏਦਾਂ ਹੀ ਇਹ। ਅੱਖਾਂ ਬੰਦ ਕਰਕੇ ਮਾਰ ਪੱਤੀ। ਚੜ ਜਾ ਤੇ ਉੱਪਰ, ਇੰਨਾ ਵੀ ਨੀ ਭਾਰ ਕਿਤੇ ਤੇਰਾ ਮਾਤਾ।
ਚੱਲ ਨਹੀਂ ਆ ਟੁੱਟ ਜਾਵੇ ਕਿਤੇ।
ਖੂੰਜੇ 'ਚ ਪੈਰ ਰੱਖਿਆ ਨਾ ਕਰ, ਪੂਰਾ ਕੰਧ ਦੇ ਨਾਲ ਰੱਖ ਪੈਰ, ਕੰਧ ਨਾਲ ਇਦਾਂ ਤਰੀਕੇ ਨਾਲ।
ਆ ਸਾਗ ਕੋਲ ਨਹੀਂ ਤੇ ਕੁਝ ਕਰ।
ਆਈ ਦਾਦੀ ਦਾ।
ਦਾਦੀ
ਓਕੇ,
ਮਾਤਾ ਵਾਕਈ ਇੰਨਾ ਕੰਮ ਕਰਦਾ। ਲੈ,
ਫਟਾਫਟ ਨਵੇੜੋ ਕੰਮ, ਐਵੇਂ ਕੀ ਗੰਦ ਪਾਇਆ ਰੋਜ਼ ਦਾ ਹੀ।
ਚੱਲ ਕੇ ਜਾ ਆਪ ਹੀ ਕਿੰਨੇ ਦਿਨ ਹੋ ਗਏ ਮਹੀਨਾ ਹੋ ਉਹਦੇ ਕੋਲ ਪਿਆ ਹੈ ਸੀ ਆ ਬੋਲ।
ਮਹੀਨਾ ਹੋ ਗਿਆ ਇੱਕ ਇੱਕ ਜਾ ਪਈ ਆ।
ਮੈਨੂੰ ਨਾ ਮੈਂ ਕਿਹਾ ਮੈਨੂੰ ਲੱਗਦਾ ਮਾਤਾ ਨੇ ਬਾਲਟੀ ਡੋਲਤੀ ਉਹਦੇ ਉੱਪਰ ਰੰਗ ਕਰ।
ਮੈਂ ਵੀ ਪਾਰਟੀ ਹੋਰ
ਹਾਂ।
ਮਹੀਨਾ ਹੋ ਗਿਆ ਤੇ ਲੱਗਿਆ ਦਾ।
ਇੱਕ ਇੱਕ ਪੌੜੀ ਮਾਰ ਦੋ।
ਮਾਤਾ ਕਹਿੰਦੀ ਮਹੀਨਾ ਹੋ ਗਿਆ ਤੇ ਮੈਂ ਹੀ ਸਾਰਾ ਕੰਮ ਕਰ ਲਿਆ।
ਪਤਾ ਕੀ, ਇਹ ਸਾਰਾ ਹੀ ਕਰਨੇ ਵਾਲਾ, ਪੁੱਟੀ ਮਾਰ ਕੇ ਹੋਣਾ ਇਹ। ਪੁੱਟੀ ਵੱਜੂਗੇ ਤੇ ਫੇਰ ਸਹੀ ਹੋਣਾ ਇਹ। ਇਸ ਕਰਕੇ ਹੁਣ ਇੱਥੇ ਜਿੰਨਾ ਹੁੰਦਾ ਕਰ ਲਓ,
ਨਾਲੇ ਉਹ ਕਿਹੜੀ ਸਦੀਆਂ ਨਾਲ ਕੀਤਾ ਇੱਥੇ।
ਉਹੀ ਤਾਂ ਗੱਲ ਆ, ਕਦੀ ਕੀਤਾ ਹੈ ਨਹੀਂਗਾ।
ਜਿੰਨਾ ਇੱਥੇ ਹੁੰਦਾ ਉਨਾ ਕਰ ਲਓ।
ਇਹਨਾਂ ਨੇ ਐਮਪੀ ਦੇ ਵਿਆਹ ਤੇ ਵੀ ਨਹੀਂ ਕੀਤਾ।
ਇੱਥੇ ਰਸੋਈ 'ਚ ਨਹੀਂ ਕੀਤਾ ਸੀ, ਇਹ ਅੰਦਰ ਕੀਤਾ ਸੀਗਾ।
ਕੀ ਉਹੀ ਤਾਂ ਗੱਲ ਆ, ਤਾਂ ਹੀ ਇੰਨਾ ਕੰਮ ਖਰਾਬ ਹੋਇਆ।
ਇਹ ਕਿਹੜੀ ਸਦੀਆਂ ਦਾ ਕੀਤਾ। ਇੱਕ ਚੀਜ਼ ਚੱਜ ਦੀ ਹੋਵੇ, ਰਸੋਈ ਚੱਜ ਦੀ ਹੋਵੇ।
ਇਸ ਲਈ ਮੈਂ ਕਹਿੰਦਾ ਜਿੰਨਾ ਹੁੰਦਾ ਉਨਾ ਕਰ ਲਓ, ਜ਼ਿਆਦਾ ਫਾਹਾ ਨਾ ਲਓ। ਅੱਛਾ, ਜਿੰਨਾ ਕੁ ਹੁੰਦਾ ਉਨਾ ਕਰ ਲਓ। ਹੋ ਕਈਆਂ ਨੂੰ ਰੜਕੀ ਮਿੱਤਰੋ ਥਾਪੀ ਤੇਰੀ। ਹੁਣ ਨਹੀਂ ਕਹਿਣਾ, ਹੁਣ ਨਹੀਂ ਕਹਿਣਾ, ਉਹ ਨਹੀਂ ਕਰਨਾ ਤਾਂ ਉਹ ਨਹੀਂ ਕਰਨਾ। ਹੁਣ ਗੱਲ ਇਹ ਕਿ ਇਦਾਂ ਹੁਣ ਸਾਰਿਆਂ ਨੇ ਇਹ ਕਹਿਣਾ ਕਿ ਭਾਈ ਬੰਦਾ ਹੀ ਕਰ ਰਿਹਾ, ਬੰਦੇ ਹੀ ਕਰਦੇ ਪਏ ਆ।
ਬੰਦੇ ਮੰਮੀ
ਬੰਦੇ ਬੁੜੀਆਂ ਵਾਲੀ ਭੈੜੇ ਆ।
ਬੰਦੇ ਅੰਦਰ ਲੰਮੇ ਪਏ ਆ।
ਉਹ ਲੰਮਾ ਪਿਆ ਇੱਕ ਅੰਦਰ ਵੀਡੀਓ ਬਣਾਉਂਦਾ
ਡੈਡੀ ਲੈ ਗਿਆ।
ਐਦਾਂ ਕਿ ਬੰਦੇ ਕੰਮ ਪਹਿਲੇ ਕਰਨ ਦੇ ਸੀ ਤੇ ਟੀਵੀ ਦੇਖਣ ਦੀਆਂ ਇਹ ਦੋਨੇ ਜਾਣੀਆਂ, ਤੇ ਹੁਣ ਬੰਦਿਆਂ ਨੇ ਫੇਰ ਕੀਤਾ ਗਿਆ ਉਹ ਜਾਓ ਤੁਸੀਂ ਜਾ ਕੇ ਰੰਗ ਕਰੋ, ਹੁਣ ਰੋਟੀ ਦਾ ਟਾਈਮ ਹੋ ਗਿਆ ਬੰਦਿਆਂ ਦਾ, ਤੇ ਇਹਨਾਂ ਨੂੰ ਰੰਗ ਕਰਨ ਲਾਤਾ।
ਆ ਸਾਰੇ ਖਰਾਬ ਹੋ ਗਿਆ ਤਾਂ ਰੱਖ ਦੂੰਗਾ ਰੰਗ ਆ ਪੇਪਰ ਜਿਹਾ ਤਾਂ।
ਹੈ। ਇਹ ਚੱਕ ਲੈਣਾ ਆਈ ਆਂਦਾ ਇੱਥੇ ਉੱਤੇ ਦੀ ਜਾਂਦਾ ਸਾਰਾ ਕੁਝ।
ਜਿੰਨਾ ਹੁੰਦਾ ਕਰ ਲਓ, ਬਸ ਕਰੋ, ਆਹ ਕਰ ਦੋ ਇੰਨਾ ਕੁ, ਬਾਕੀ ਕਰ ਦਿੰਦਾ ਮੈਂ। ਪੌੜੀ ਥੱਲੋਂ ਕੱਢ ਦੋ ਆ, ਬਾਕੀ ਦੇਖ ਲੈਂਦੇ ਜਿਹੜਾ ਰਹਿੰਦਾ ਉਹ ਕਰ ਦਿੰਦੇ ਆ।
ਸਾਰੇ ਤੇ ਫੇਰ ਲਾ ਦੀ ਤੇ ਰੰਬਾ ਫੜ ਕੇ ਸਾਰੀ ਲਾਉਣ ਵਾਲੀ ਹੋਈ।
ਰੱਬਾ ਰੱਬਾ
ਰੰਬੇ ਨਾਲ ਲਾਓ।
ਆਹ ਲਿਆ ਲਿਆ ਦੱਸੀ ਜਾਂਦੇ ਹੋ।
ਮਾਰਾ ਇਹ ਥੱਲੇ ਲਾ ਜੀ।
ਤੇਰਾ ਕੰਮ ਹੋ ਜਾਣਾ ਤੇ ਭੱਜੀ ਦਾ ਫਿਰ ਮੰਦਰ ਬੈਠੀ ਹੁੰਦੇ ਆ ਰੋਟੀਆਂ।
ਮੰਜੇ ਬੈਠੀ ਨੂੰ ਸ਼ਹਿਰ ਨੇ ਠਾ ਲਓ ਜਾ ਕੇ ਇੱਕ ਮਿੰਟ ਚ।
ਲਓ ਭਾਈ, ਉਹ ਨਿਕਲ ਗਏ ਪੌੜੀ ਥੱਲੇ ਹੋ ਗਿਆ। ਇੱਥੇ ਭਾਂਡੇ ਰੱਖਣ ਵਾਲਾ ਕੰਮ ਕਰ ਲਓ ਬਸ, ਭਾਂਡੇ ਰੱਖੋ ਜਿਹੜੇ ਤੇ ਬਸ ਖਲਾਰਾ ਮੁੱਕ ਜਾਣਾ ਸਾਰਾ ਹੀ।
ਉਹ ਅੰਮੀ ਸਾਹਮਣੇ ਲਾ ਦੋ, ਉਹ ਸਾਹਮਣੇ।
ਕਿਹੜਾ?
ਪੌੜੀ ਥੱਲੇ ਤਾਂ ਭਾਵੇਂ ਰਹਿਣ ਹੀ ਦੇ, ਪਾਣੀ ਨਾਲ ਫੇਰ ਖਰਾਬ ਹੋ ਜਾਣਾ ਇਹ।
ਆਹ ਇਹ ਚੱਲੇ ਫਾਇਦਾ ਹੀ ਨਹੀਂ ਕੋਈ।
ਉਹ ਨਹੀਂ, ਇੱਥੇ ਕਿਹੜਾ ਰਾਤ ਨੂੰ ਹੁੰਦਾ ਆ।
ਹਾਂ ਸਾਹਮਣੇ ਕਰਦੇ ਬਸ, ਪੌੜੀ ਤੇ ਮੀਂਹ ਨਹੀਂ ਪੈਂਦਾ ਫੇਰ ਉਧਰ ਪੌੜੀ।
ਇਹ ਇੱਥੇ ਖੜੀ ਹੋ ਗਈ ਨਹੀਂ ਹੁਣ ਆ ਇਹ।
ਉਹ ਇੱਧਰ ਨੂੰ ਹੋ ਜਾ, ਕਿਤੇ ਡਿੱਗ ਚੱਲੀ, ਇੱਧਰ ਨੂੰ ਹੋਇਆ ਤਾਂ ਐਡਾ ਨੀ ਫੱਟਾ ਮਾੜਾ।
ਮੈਂ ਬੁੱਢੀ ਆ ਇੱਧਰ ਖੜੀ।
ਇੱਥੇ ਹੋ ਜਾ,
ਮੈਂ ਹੋਵਾਂ ਉੱਪਰ ਹੁਣ।
ਹੂੰ।
ਤੇਰਾ ਭਾਰ ਜ਼ਿਆਦੇ ਆ, ਮਾਤਾ ਦਾ ਘੱਟ ਆ।
ਮੇਰਾ ਜ਼ਿਆਦੇ ਆ, ਮੈਂ ਏਦਾਂ ਨਹੀਂ ਮੋਟੀ ਹੈਗੀ।
ਬਸ।
ਪਿੱਛੇ ਨੂੰ ਹੋ ਜਾ ਮਾਤਾ, ਹੁਣ ਨਹੀਂ ਡਿੱਗਦੀ। ਇੱਥੇ ਰੱਖ ਪੈਰ, ਐਡੀ ਮਜ਼ਬੂਤ ਆ। ਆਹ ਪਿੱਛੇ ਕਰ ਲਾ ਪੈਰ ਇੱਕ।
ਨਾ ਗਲਿਆ ਜਿਹਾ ਹੀ ਅੱਗੇ।
ਗਲੇ
ਕਾਕਾ ਕਰਾਉਣੀ ਆ।
ਜਬ ਲਾ ਕੇ ਲੈ ਗਿਆ।
ਤੈਨੂੰ ਤਾਂ ਬਹੁਤ ਫਿਕਰ ਆ। ਲੱਤ ਦਾ।
ਹਾਏ
ਆ ਹੋ ਗਿਆ।
ਇਹ ਜੀ ਸਫੈਦੀ ਤੇ ਪਾਉਣੇ ਵਾਲੀ ਆ।
ਰੰਗ ਤਾਂ ਪਾ ਕੇ ਦੇ ਵਿੱਚ।
ਵਿੱਚ ਰੰਗ ਪਾ ਇਹਨੂੰ।
ਅੱਛਾ, ਮੈਂ ਕਿਹਾ ਉਹ ਬਾਲਟੀ ਬਣਾਉ ਤਾਂ ਹੀ
ਪਾ।
ਹਾਂ ਹਾਂ।
ਪਾਉਂਗੀ। ਮਾਰਾ ਭੁੱਖ ਹੀ ਬੜੀ ਆ।
ਆਈ ਨਹੀਂ ਵਿੱਚ।
ਬਿਨਾਂ ਖਾਲੀ ਫੇਰੀ ਜਾਂਦੀ, ਖਾਲੀ ਥੋੜੀ ਚੜਨਾ।
ਰੰਗ ਤਾਂ ਖਤਮ ਹੋ ਗਿਆ।
ਲੈ ਲਾ, ਉਧਰ ਇੱਕ ਕਰ ਲਾ।
ਰੰਗ ਸਵੇਰੇ ਖਰਾਬ ਕੀਤਾ ਸੀ ਸਾਰਾ, ਉਦਾਂ ਹੀ।
ਸਾਰਾ ਨਹੀਂ ਹੋਇਆ ਖਰਾਬ।
ਉਦਾਂ ਹੀ ਮਾਰ ਦਿੱਤਾ ਫੜ ਕੇ ਜਿੱਥੇ ਦਿਲ ਕੀਤਾ।
ਡੈਡੀ ਲੈ ਕੇ ਆਓ।
ਮੈਂ ਕੰਮ ਕਰਦੀ, ਮੈਂ ਕਿਹਾ ਮੁੱਕ ਜਾਵੇ।
ਮਕਾਉਣਾ ਤਾਂ ਚੱਕ ਕੇ ਉਹਦੇ ਮਧੇਰ ਦੀ ਨਾਲੀ 'ਚ। ਕੰਮ ਮੁੱਕ ਜਾਵੇ ਦੱਸ, ਹੁਣ ਰੰਗ ਹੋਰ ਖਰੇ ਲੈ ਕੇ ਆਉਣਾ ਪੈਣਾ। ਅੱਧਾ ਹੋ ਗਿਆ, ਅੱਧਾ ਵਿੱਚ ਅੱਧਾ ਹੋਇਆ।
ਇੱਥੇ ਤਾਂ ਦੋ ਵਾਰੀ ਫੇਰਨਾ ਜਿੱਥੇ ਤੋਂ ਗੰਦਾ ਨਹੀਂ ਜ਼ਿਆਦਾ ਹੋਇਆ।
ਇੱਧਰ ਚੜਿਆ ਹੀ ਨਹੀਂ ਤੇ ਦੱਸ। ਕੱਲ ਦਾ ਕੀਤਾ ਇੱਧਰ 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 ਹੀ ਚੜਿਆ, ਇਹ ਇੱਕ ਕੰਧ ਚੜਿਆ ਰੰਗ ਵਧੀਆ ਬਸ ਜਿੱਥੇ ਮੈਂ ਕੀਤਾ।
ਆ ਡੈਡੀ ਆ।
ਵਧੀਆ ਵਧੀਆ ਵਧੀਆ, ਆਓ ਕਿੱਥੇ ਜਾ ਰਿਹਾ?
ਉਹ ਤੇਰੇ ਮਾਂ ਨੂੰ ਥੱਲੇ ਦਾ ਨਹੀਂ
ਮਾਂ।
ਚਲਾ ਗਿਆ।
ਮੈਂ ਕਿਹਾ ਉਹ ਕਿੱਥੇ ਜਾ ਰਹੀ ਹੈ?
ਮਾਤਾ ਕਿਆ ਚੜੀ ਮਾਰਾ ਸਵੇਰੇ।
ਬੋਲਣਾ ਨਹੀਂ ਆਉਂਦਾ ਇਹਨੂੰ।
ਮੈਂ ਚੜ ਗਿਆ ਵਾ।
ਬਾਪੂ ਕਹਿੰਦਾ ਬੰਦਾ ਕਿੱਥੇ ਚਾੜਿਆ?
ਮਾਤਾ ਉਹ ਥੱਲੇ ਆਵੇ।
ਦਾਦੀ ਆਪਣਾ ਨੱਕ ਤਰਾਉਣਾ
ਡੈਡੀ
ਫਿਰ
ਬਾਜੀ ਤਾਂ ਮੈਨੂੰ ਦਾਦੀ ਦਾਦੀ ਮਿਲੀ।
ਆ ਗਏ।
ਆ ਓਲੀ ਓਲੀ ਥੱਲੇ ਉਹਦੇ ਨਾ ਚੜੀ ਇੱਥੇ ਟੁੱਟੀ ਹੋਈ ਆ।
ਇਹ ਤੇ ਭੁੜਕ ਕੇ ਡਿੱਗਣਾ ਥੱਲੇ।
ਇਹ ਗੰਦੀ ਪਤਾ ਨਹੀਂ।
ਉਹ ਖਾਲੀ ਆ ਜਾਂ
ਬਾਈ ਇੱਧਰ ਤਾਂ ਹੋ ਗਿਆ, ਇੱਧਰ ਬਸ ਕਰ।
ਚੱਲ ਹੁਣ ਥੱਲੇ ਆ ਜਾਣਾ।
ਨਹੀਂ ਪਈ
ਥੱਲੇ ਤਾਂ ਨਾ ਆਈ ਹੁਣ।
ਆ ਕੀ ਚੱਲਿਆ?
ਫਟਾ ਨਹੀਂ ਕਰਨਾ, ਪੌੜੀ ਵਾਲਾ ਫਟਾ ਨਹੀਂ ਕਰਨਾ।
ਹਾਂ।
ਪੌੜੀ ਵਾਲਾ ਫੱਟਾ।
ਆ ਰੱਖ ਇੱਥੇ, ਉਹ ਇੱਥੇ ਰੱਖ, ਰੱਖ ਦੇ ਇੱਥੇ, ਰੱਖ ਦੇ ਦੇ।
ਦਾਦੀ ਕਰ ਦਾਦੀ ਮੇਰੇ।
ਉਹ ਵੀ ਥੱਲੇ ਬਾਹਰ ਕੇ ਗਈ ਨੂੰ।
ਥੱਲੇ ਥੱਲੇ ਹੀ ਮਾਰ ਗਈ।
ਅੱਗੇ ਹੋ। ਉਹ ਲੈ ਲਾ।
ਆ ਤੋੜਦੀ।
ਵੱਜ ਗਈ,
ਅੱਛਾ, ਇਹ ਮੈਂ ਕਹਿੰਦਾ ਡੈਡੀ ਕਿੱਦਾਂ ਹੈ? ਡੈਡੀ ਕਿੱਦਾਂ ਹੈ?
ਵੱਜ ਗਈ।
ਮੈਂ ਕਿਹਾ ਸਲੈਬ ਤੋੜਦੀ।
ਹੋ ਗਿਆ।
ਆਹੋ, ਆ ਇੱਧਰ ਆ, ਇੱਧਰ ਰਹਿ ਗਿਆ ਹੁਣ।
ਦੇ ਦੇ ਤਾਂ ਰੰਗ ਖਰਾਬ ਹੀ ਹੋਣਾ, ਦੇਖੋ ਥੱਲੇ ਚੋਣ ਦਿਆ ਕਿੱਦਾਂ। ਲਓ ਵੀ ਇੱਧਰ ਵੀ ਥੱਲੇ ਹੋ ਰਿਹਾ ਰੰਗ, ਇੱਧਰ ਤਾਂ ਹੋ ਗਿਆ ਕੰਮ।
ਚਲੋ ਆਪਾਂ ਵੀ ਚੱਲੀਏ, ਆਪਾਂ ਉਹ ਮੰਮੀ ਗਰਮੀ ਦੇ ਮਾਰਨਾ।
ਇੱਧਰ ਸਹਿਜੂ ਦੇਖਣ ਆਈ ਸੀ ਰੰਗ।
ਸਹਿ ਕਹਿੰਦੀ ਚਲੀ ਅੰਦਰ ਆਈ ਗੱਲ ਗਰਮੀ ਮੰਨਦਾ। ਡੈਡੀ ਨੂੰ ਬੁਲਾਓ ਹੁਣ।
ਇਹ ਇੱਧਰ ਗਈ
ਬਾਪੂ ਚਿੱਟਾ ਕੁੜਤਾ ਮੈਂ ਪਾ ਕੇ ਘੁੰਮਣ ਦਿਆ ਆ।
ਭੱਜ ਗਏ ਦੇਖ।
ਹੋਰ
ਬਾਪੂ ਨਿਆਣੇ ਫੜਾਇਆ, ਨਿਆਣੇ ਸਾਂਭੋ ਜੀ। ਹੁਣ
ਇੱਥੇ ਕਿ ਬੈਠਾ ਰੱਖ ਕੇ
ਡੈਡੀ ਕਿੱਦਾਂ ਦੌੜੇ ਗਏ। ਮੈਂ ਕਿਹਾ ਡੈਡੀ ਲਾਓ, ਡੈਡੀ ਭੱਜ ਗਏ ਨਾਲੇ।
ਹਾਂ ਤੇ ਇੱਧਰ ਰਹਿਣ ਦੇ, ਸਾਹਮਣੇ ਸਾਹਮਣੇ ਕਰਦੇ ਜਿਹੜਾ ਬਚੇ ਆ।
ਇਹ ਕਾਲਾ ਬਹੁਤ ਥੱਲੇ ਮੰਮੀ।
ਜਿਹੜਾ ਅੱਖਾਂ ਨੂੰ ਦੀਦਾ ਉਹੀ ਕਰੋ।
ਆਹੋ, ਇੱਧਰ ਇੱਥੇ ਭਾਵੇਂ ਰਹਿਣ ਨਹੀਂ ਦਿੰਦੀ ਆ।
ਹੁਣ ਖਤਮ ਹੀ ਆ ਕੰਮ।
ਉਹ ਤਾਂ ਮੰਨਦੇ ਆ ਤੇ
ਨਿਬੜ ਹੀ ਜਾਣਾ ਹੁਣ ਕੰਮ, ਪਰ ਲਿਆਉਣਾ ਪੈਣਾ ਵੈਸੇ ਉਹਦਾ ਪੁੱਟੀ ਨਾਲ ਸਹੀ ਹੋਣਾ ਇਹ ਸਾਰਾ ਕੁਝ।
ਉੱਠੀ ਜਾਣ ਦਾ ਨਾ।
ਪੁੱਟੀ ਮਾਰਨੀ ਪੈਣੀ ਸਾਰੀਆਂ ਕੰਧਾਂ ਤੇ, ਜਿੱਦਾਂ ਇਹ ਕੰਧਾਂ ਖਰਾਬ ਆ।
ਸਾਰੇ ਤਾਂ ਟਿੱਬੜ ਹੋਏ ਪਿਆ ਉੱਥੇ, ਹੁਣ ਸਫਾਈ ਆ, ਮਾੜੀ ਮੋਟੀ ਹੋ ਜਾਣੀ।
ਚੱਲ ਇੰਨੇ ਨਾਲ ਸਫਾਈ ਆ ਗਈ, ਅੱਗੇ ਨਾਲੋਂ ਸਹੀ ਰਹਿ ਗਿਆ।
ਬਹੁਤ ਆ ਗਈ ਨਹੀਂ।
ਇੰਨਾ ਥੋੜਾ ਆ ਕਿ ਇੰਨਾ ਕਰ ਦਿੱਤਾ।
ਹਾਂ, ਇੰਨੇ ਬਹੁਤ ਆ।
ਮੰਮੀ ਕਹਿੰਦੇ 2000 ਦਾ ਮੰਮੀ ਨਹੀਂ ਇੰਨੇ ਕੋਲ।
ਸੂਆ ਪਾ ਲਿਆ ਕੁੜੀ ਨੇ ਮੂੰਹ 'ਚ। ਕੁੜੀ ਨੇ ਆਹਾ।
ਸੂਆ ਕਿੱਦਾਂ ਪਾ ਲਿਆ ਮੂੰਹ 'ਚ ਨੇ?
ਆ ਤਾਂ ਕੀ ਆ ਕਿੱਥੇ ਆ?
ਉਹ ਆ ਗੱਟੀ ਡਿੱਗੀ ਆ,
ਆ ਵੇ ਮੂੰਹ ਪਾਈ ਕੱਢੀ।
ਗੱਟੀ ਮੂੰਹ 'ਚ ਪਾ ਲਈ ਸੀਗੀ ਤੇ ਉਹ ਦੇਖ ਲਿਆ ਤੇ ਕੱਢ ਲਈ ਹੁਣ। ਚਲੋ ਹੋ ਹੀ ਗਿਆ ਹੁਣ, ਦੇਖੋ ਚੜਦਾ ਕਿ ਨਹੀਂ ਚੜਦਾ। ਇੱਧਰ ਆ ਇੱਥੇ ਨਹੀਂ ਕੀਤਾ ਇੰਨੀ ਕੁ ਜਗ੍ਹਾ 'ਚ ਸਾਹਮਣੇ ਦੀਦੀ।
ਉਹ ਤਾਂ ਕਰਨਾ ਹਜੇ।
ਤੁਸੀਂ ਆਰਡਰ ਨਾ ਮਾਰੋ ਬਹੁਤੇ।
ਦੇਖਾਂ ਇੱਥੇ ਜਾ ਕੇ ਪਹੁੰਚਣਾ।
ਮੈਂ ਕਰਦਾ ਉੱਧਰ।
ਲਓ ਜੀ, ਮੰਮੀ ਕਹਿੰਦੇ ਤੁਸੀਂ ਕੰਮ ਨਿਬੇੜਨ ਦੇ, ਮੰਮੀ ਆਪੂ ਹੀ ਲੱਗ ਗਏ ਅੱਜ। ਮਾਂ ਪੁੱਤ, ਮਾਂ ਤੇ ਪੁੱਤ ਲੱਗੇ ਆ ਜੀ ਅੱਜ। ਮੈਂ ਵੀ ਲੱਗੀ ਸੀ, ਮੇਰਾ ਵੀ ਬੁਰਾ ਹਾਲ ਹੋਇਆ ਤੇ ਮੈਂ ਹੁਣ ਕਰਕੇ ਹਟ ਗਈ ਆ, ਹੁਣ ਇਹਨਾਂ ਦੀ ਵਾਰੀ ਆ ਗਈ।
ਪੇਪਰ ਕਹਿੰਦੇ ਬਾਅਦ ਚ ਲਾਉਣਾ ਸੀਗਾ ਤੁਸੀਂ,
ਉਹ ਹੀ ਹੁਣ ਗਲਤੀ ਹੋ ਗਈ ਖਾਣਾ।
ਰੰਗ ਨੂੰ ਕਰ, ਆਹੋ, ਰੰਗ ਨੂੰ ਕਰਕੇ ਲਾਉਣਾ ਸੀ।
ਉਹ ਰੰਗ ਦਾ ਪਹਿਲਾਂ ਪਲੈਨਿੰਗ ਨਹੀਂ ਸੀ, ਫਿਰ ਸਾਰਿਆਂ ਨੇ ਕਮੈਂਟ ਕੀਤੇ ਕਿ ਰੰਗ ਜ਼ਰੂਰ ਕਰੋ ਕਿਉਂਕਿ ਰੰਗ ਦੇ ਨਾਲ ਜ਼ਿਆਦਾ ਸਫਾਈ ਹੋਣੀ ਹੈ, ਤਾਂ ਕਰਕੇ ਰੰਗ ਸਟਾਰਟ ਕੀਤਾ ਹੁਣ ਅਸੀਂ।
ਪਹਿਲੇ ਪਲੈਨਿੰਗ ਸੀਗੀ ਨਹੀਂ ਰੰਗ ਦੀ।
ਬਸ ਹੋ ਚੱਲਾ, ਉਹ ਉੱਪਰੋਂ ਇੱਕ ਰਹਿ ਗਿਆ ਉੱਥੋਂ।
ਪੇਪਰ ਨਾਲ ਸਾਫ਼ ਹੋਈ ਜਾਣਾ, ਪਾਣੀ ਮਾਰਨ ਤੇ ਹੋਈ ਜਾਣਾ ਸਾਫ਼ ਇਹ ਤਾਂ।
ਹੋ ਜਾਣਾ। ਲੱਤ ਦਾ ਮੈਂ ਲਾ ਕੇ ਦੇਖਿਆ। ਆ ਟੋਕਰਾ ਭਾਂਡਿਆਂ ਦਾ ਬਾਹਰ ਰੱਖ ਕੇ ਆਓ ਯਾਰ। ਆ ਟੋਕਰਾ ਚੱਕੋ ਤੁਸੀਂ।
ਸਾਰੇ ਹੋ ਜਾਣਾ, ਮਰ ਜਾਣਾ।
ਲੈ ਉੱਪਰ ਚੜ ਗਏ।
ਸਾਰਾ ਨੂੰ ਤੱਕ ਨਹੀਂ ਜਾਂਦੇ।
ਮੈਂ ਚੱਕ ਦਿੰਨੀ ਆ। ਇੱਥੇ ਕਰੋ, ਬੋਲਦੇ ਨਹੀਂ। ਇੱਥੇ ਇੱਥੇ ਇੱਥੇ, ਹਾਂ ਇੱਥੇ, ਹਾਂ ਇੱਥੇ ਕਰੋ।
ਝਾੜੂ ਫੜਾ ਇੱਥੇ ਪਹਿਲੇ।
ਫੇਰ ਤਾਂ ਦਿੱਤਾ ਮੈਂ ਝਾੜੂ।
ਇੱਧਰ ਉਹ ਮੁੰਡੇ ਕੀ ਕਰਨਾ ਆ।
ਆਹੋ,
ਕਿੱਥੇ ਫੇਰ ਤਾਂ ਝਾੜੂ
ਆ ਫੜੀ ਨਹੀਂ।
ਉਹ ਉੱਥੇ ਫੇਰਿਆ ਮੈਂ ਝਾੜੂ
ਉਹ ਫੇਰ ਲੋਹੇ ਦੀ ਬੱਤੀ ਗਈ ਜਾਂ ਉਹ ਸਰੀਏ ਜਿਹੇ ਲਗਾ, ਅੱਖਾਂ ਨਾ ਪਾਣੀ।
ਲੋਹੇ ਦੀ। ਮੰਮੀ ਦਾ ਸਿਰ ਵੀ ਭਰ ਲਿਆ, ਮਹਿੰਦੀ ਲਾਈ।
ਇੱਥੇ ਖੜਾ ਹੋਣਾ ਪਿਆ।
ਉਹ ਖੇਤੀ ਪੈ ਗਿਆ।
ਹਾਂ, ਮਾਮਾ ਮਾਤਾ ਦੇ ਮੂੰਹ ਦੇਖ ਰੰਗ।
ਆ ਲੈ, ਕਿੱਦਾਂ ਦੀ ਆ?
ਮਾਤਾ ਕਹਿੰਦੀ ਕਿੱਦਾਂ ਦਾ ਦੀਦਾ ਮੂੰਹ, ਰੰਗ ਲੱਗ ਗਿਆ। ਡੈਡੀ ਮੰਮੀ ਦਾ ਮੂੰਹ ਦੇਖੋ ਰੰਗ ਦਾ ਕਿੱਦਾਂ ਮਹਿੰਦੀ ਲਾਈ ਸੀ।
ਮੂੰਹ ਕਰਦੀ
ਹੂੰ
ਅਰੇ ਉਹਨੇ ਪਤਾ ਨਹੀਂ ਕੋਈ
ਕਾਂਡੀ ਲੈ ਲੈਣੀ।
ਕੰਡ
ਆਹ ਪਾਣੀ ਦੇ ਚੱਕਰ ਦੇ ਆ ਝਾੜੂ ਨਾਲ ਡੇ ਝਾੜਦਾ। ਅਰੇ ਯਾਰ ਇੱਕ ਮਤਲਬ
ਮੈਂ ਪਰੇ ਆਣਾ ਕੱਟਾ ਪੈਣਾ ਫਿਰ।
ਪਾਣੀ ਏਦਾਂ ਦਾ ਖਰਾਬ ਹੋ ਜਾਣਾ।
ਆਹ ਤਾਂ ਐਵੇਂ ਕੀਤਾ ਇਹਨੇ ਤਾਂ ਨਾ ਕਰਤਾ, ਉਹ ਵਧੀਆ ਲੱਗਦਾ ਉੱਤੋਂ।
ਆਹ
ਆਹੋ, ਰੰਗ ਕੀ ਕੀਤਾ ਇਹ, ਖਰਾਬ ਹੀ ਕੀਤਾ ਸਾਡੇ ਨਾਲ।
ਕਿਹੜਾ?
ਇਹ ਨਾ ਕਾਂਡੀ ਦਾ ਸਾਰਾ ਦਿਨ।
ਪਾਣੀ ਪਹੁੰਚਣੀ ਨਹੀਂ ਨਾ ਉਹਦਾ ਤੇ।
ਝਾੜੂ ਸਾਫ਼ ਹੋਣਾ ਜਿਹੜੀ ਉੱਪਰ ਛੱਤ ਕਦੀ ਛੱਤ ਦਾ ਸਾਫ਼ ਕਰਨ ਵਾਲੀ ਹੋਈ ਸਾਰੀ।
ਓਹੋ, ਕਰਨੀ ਕਿੱਦਾਂ?
ਮੰਮੀ ਰੰਗੜਾ ਸਾਰਾ ਮੂੰਹ ਲਵੇੜ ਲਿਆ।
ਲਓ ਜੀ, ਤੇ ਥੱਲੇ ਚੱਲ ਰਿਹਾ ਰੰਗ, ਇੱਧਰ ਚੱਲ ਰਿਹਾ ਝਾੜੂ। ਤੇ ਇੱਧਰੋਂ ਆਪਾਂ ਕਰਤੀ ਸਾਰੀ ਸਫਾਈ। ਹੁਣ ਜੋ ਡਿੱਗਿਆ ਡੁੱਗਿਆ ਸੀ ਰੰਗ ਸਾਰਾ ਚੱਕਤਾ ਆ।
ਆ ਪੈਰ ਲਾ ਦੇ ਨੂੰ।
ਤੇ ਉੱਪਰ ਵੀ ਸਾਰੇ ਪਾਸੇ ਹੋ ਗਿਆ ਰੰਗ, ਅੱਜ ਕੰਪਲੀਟ ਹੋ ਗਿਆ ਸਾਡਾ ਇੱਧਰ।
ਅੱਜ ਰਸੋਈ ਕੰਪਲੀਟ ਹੋ ਜਾਣੀ ਆ।
ਅੱਜ ਰਸੋਈ ਕੰਪਲੀਟ ਹੋ ਜਾਣੀ। ਥੱਲੇ ਫਰਸ਼ ਦੱਸਿਓ ਕਮੈਂਟ ਬਾਕਸ ਵਿੱਚ ਕਿੱਦਾਂ ਕਰੀਏ ਇਹਦਾ, ਕੀ ਹੱਲ ਕਰੀਏ ਇਹਦਾ। ਸਲਾਬਾ ਬਹੁਤ ਰਹਿੰਦਾ ਥੱਲੇ ਇਹਦੇ, ਤੇ ਜ਼ਰੂਰ ਸਾਰਿਆਂ ਨੂੰ ਦੱਸਿਓ। ਤੇ ਇੱਧਰ ਦਬਾ ਦਬ ਰੰਗ ਹੋ ਰਿਹਾ ਫਟਾਫਟ। ਅੱਛਾ,
ਇਹ ਤਾਂ ਧੁੱਪ ਨਿਕਲ ਗਈ ਵਾ।
ਇੱਧਰ ਤਾਂ ਨਹੀਂ ਲੱਗਾ ਹੈਗਾ।
ਅੱਛਾ।
ਹੋ ਰਿਹਾ ਰਸੋਈ ਦੇ ਵਿੱਚ ਤੇ
ਠੀਕ ਆ, ਠੀਕ ਆ।
ਥੱਲੇ ਸਫਾਈ ਚੱਲ ਰਹੀ ਆ। ਹੈਂ, ਆ ਤਾਂ ਕਿੱਥੋਂ ਆਇਆ, ਕੰਮ ਹੀ ਨੀ ਮੁੱਕਣ ਦਿਆ।
ਚਲੋ ਠੀਕ ਆ ਵੇ।
ਚਲੋ ਠੀਕ ਆ, ਚੰਗਾ, ਓਕੇ ਓਕੇ। ਕੀ
ਪੂਰਾ ਚੱਕਣਾ ਕਿੱਧਰ ਗਿਆ?
ਕੂੜਾ ਚੱਕਣ ਵਾਲਾ ਕਿੱਥੇ ਗਿਆ? ਲਓ ਜੀ, ਰੰਗ ਹੋ ਗਿਆ ਕੰਪਲੀਟ ਤੇ ਉਧਰ ਬਾਰਿਸ਼ ਵੀ ਆ ਰਹੀ ਆ। ਤੇ ਹਜੇ ਚੜਿਆ ਨਹੀਂ ਹੈਗਾ ਕਿਉਂਕਿ ਚੜਦਾ ਲੇਟ ਹੁੰਦਾ ਚੂਨਾ। ਤੇ ਮੌਸਮ ਬਹੁਤ ਵਧੀਆ ਹੋ ਗਿਆ ਬਾਹਰ।
ਚਲੋ।
ਕਰੋ, ਚਲੋ ਚਲੋ ਕਰੋ,
ਕੀ ਹੋਇਆ? ਚਲੋ।
ਚਲ ਫਿਰ ਜਿਹੜਾ ਹੋ ਪੂਰਾ ਲੱਗਿਆ ਹੋਇਆ
ਉਹਦੇ ਤਾਂ ਮਗਰ
ਮੋੜ ਕੇ ਬਣ ਕੇ ਆਇਆ।
ਮਗਰ ਪੈਣਾ ਹੀ ਹੈ, ਦੱਸ ਮਗਰ ਹੀ ਮਾਰ ਦੋ ਮਾੜਾ ਜਿਹਾ ਪੋਚਾ ਉਹਦਾ।
ਤੇ ਮਾਰਨ ਨੂੰ ਹੀ ਕਿਹੜੀ ਸੀ ਇਹ।
ਰੰਗ ਦਾ
ਹੁਣ ਛੱਤ ਰਹਿ ਗਈ ਇਹਦੀ ਨਾ,
ਨਾ ਦੂਜਾ ਫੇਰ ਹੈ ਨਹੀਂ ਬਣਨਾ ਕੁਛ ਵੀ।
ਛੱਤ ਨੂੰ ਘੋੜੀ ਘੂੜੀ ਚਾਹੀਦੀ, ਸਮਾਨ ਬਹੁਤ ਚਾਹੀਦਾ ਉਹਨੂੰ।
ਆਹ ਰਹਿ ਨਿਕਲਣਾ ਜਿੰਨੇ ਖਾਣਾ ਇੱਥੇ ਨਹੀਂ ਨਹੀਂ ਕੁਛ ਨੀ ਬਣਨਾ। ਕਿਹੜਾ ਗਿੱਲਾ ਹੋ ਜਾਣਾ।
ਲੋ ਜੀ, ਮੰਮੀ ਇੱਧਰ ਲੱਗ ਪਿਆ ਰੰਗ ਲਾਉਣ। ਮੰਮੀ ਜੀ ਕਹਿੰਦੇ ਅੱਜ ਮੈਂ ਪੂਰਾ ਅੱਜ ਕੰਪਲੀਟ ਕਰਕੇ ਕੰਮ ਤੇ ਅੱਜ ਭਾਂਡੇ ਲਾ ਲੈਣੇ ਅੰਦਰ ਹਨਾ। ਕਿੰਨੇ ਚਿਰ ਦਾ ਖਲਾਰਾ ਪਿਆ ਸੀ, ਇੱਧਰ ਰੰਗ ਲੱਥਣ ਲੱਗ ਪਿਆ ਆ।
ਰਸੋਈ 'ਚ ਪਾਣੀ ਵੱਜ ਰਿਹਾ ਸਾਰੀ ਰਸੋਈ ਦੇ ਵਿੱਚ। ਦਮ ਦਮ ਕੀੜਾ ਹੋ ਰਿਹਾ, ਦਮ ਦਮ ਕੀੜਾ ਉੱਠਿਆ, ਦਮ ਦਮ ਕੀੜਾ ਉੱਠਿਆ।
ਸਾਰੀ ਸਾਫ਼ ਹੋ ਗਈ ਨਾ, ਬਿਲਕੁਲ ਅੱਡ ਹੋ ਗਈ ਸਾਰੀ।
ਲਓ ਜੀ, ਭਾਂਡੇ ਭੁੰਡੇ ਸਾਰੇ ਬਾਹਰ ਕੱਢੇ ਆ, ਜੋ ਲਟਰਨ ਪਟਰਨ ਸਾਰਾ ਕੱਢਿਆ ਬਾਹਰ। ਅੱਜ ਰਸੋਈ ਦੀ ਐਨ ਮੁਰੰਮਤ ਹੋ ਜਾਣੀ ਚੰਗੀ ਤਰ੍ਹਾਂ ਤੇ ਅੱਜ ਕੰਮ ਹੋ ਜਾਣਾ ਫਿਨਿਸ਼ ਮੈਨੂੰ ਲੱਗਦਾ।
ਮੈਂ ਤਾਂ ਸਿੱਟਿਆ ਸੀ ਨਾ।
ਤੇ ਥੱਲੇ ਸਲਾਬਾ ਰਹਿੰਦਾ ਜ਼ਿਆਦਾ, ਉਹਦਾ ਦੇਖੋ ਹੁਣ ਕੀ ਹੁੰਦਾ।
ਓ ਬਈ, ਰਸੋਈ 'ਚ ਕਲਰ ਹੋ ਗਿਆ ਹੈ ਤੇ ਰਸੋਈ ਸਾਰੀ ਹੋ ਗਈ ਆ ਜੀ ਸਾਫ਼, ਧੋ ਵੀ ਦਿੱਤੀ ਆ ਸਾਰੀ ਰਸੋਈ। ਤੇ ਹੁਣ ਰੰਗ ਰੁੰਗ ਸੁੱਕ ਜਾਵੇ ਤੇ ਬਾਅਦ ਵਿੱਚ ਸਾਰਾ ਡੱਬੇ ਡੁੱਬੇ ਰੱਖਾਂਗੇ। ਤੇ ਬਾਕੀ ਮਾੜਾ ਮੋਟਾ ਕਰ ਲਿਆ ਆ ਜਿਹੜੇ ਹੁਣ ਨਹੀਂ ਪੱਟੀ ਵੱਜੀ, ਤੇ ਇਸ ਲਈ ਹੁਣ ਗਾਂਹ ਕੀ ਦੇਖਾਂਗੇ, ਜੇ ਪੱਟੀ ਪੈ ਫਿਰ ਬਾਅਦ ਚੋਂ ਕਰਾਂਗੇ। ਜਿੰਨਾ ਕੁ ਹੋ ਸਕਿਆ ਆਪਾਂ ਕਰ ਦਿੱਤਾ ਹੈ। ਰਸੋਈ ਦਾ ਜਿਹੜਾ ਕਾਲਾਪਨ ਸੀ ਉਹ ਚੱਕ ਦਿੱਤਾ ਸਾਰਾ, ਜਿਹੜੀ ਕਾਲਾ ਕਾਲਾ ਲੱਗਦਾ ਸੀ ਨਾ ਬਹੁਤ ਜ਼ਿਆਦਾ, ਤੇ ਉਹ ਸਾਫ਼ ਹੋ ਗਿਆ ਹੈ। ਇੰਨਾ ਕੁ ਤਾਂ ਹੈ, ਬਹੁਤ ਗੰਦੀ ਲੱਗਦੀ ਇੱਥੋਂ ਵੀ ਰਸੋਈ, ਹੁਣ ਸਾਰਾ ਜਿਹੜਾ ਸਾਫ਼ ਹੋ ਗਿਆ ਆ। ਆਹ ਬੂਹਾ ਧੋਣਾ ਆ। ਲਓ ਜੀ, ਰਸੋਈ ਦਾ ਸਾਰਾ ਕੰਮ ਹੋ ਗਿਆ ਆ ਤੇ ਰਸੋਈ ਤੁਹਾਨੂੰ ਮੈਂ ਦਿਖਾਈ ਦਿੱਤੀ, ਸਾਫ਼ ਹੋ ਗਈ ਹੈ ਸਾਰੀ।
ਹਾਂਜੀ। ਚੱਲ ਹੁਣ ਇਧਰ।
ਤੇ ਹੁਣ ਅਸੀਂ ਭਾਂਡੇ ਭੁੰਡੇ ਧੋ ਕੇ ਤੇ ਵਿੱਚ ਫਿਰ ਟਕਾਉਣੇ ਆ, ਉਹ ਨੈਕਸਟ ਬਲੌਗ ਚ ਆਊਗਾ। ਹੁਣ ਇੱਥੇ ਆਪਾਂ ਬਲੌਗ the and ਕਰਦੇ ਆ ਕਿਉਂਕਿ ਬਲੌਗ ਬਹੁਤ ਵੱਡਾ ਹੋ ਜਾਣਾ ਆ। ਤੇ ਨੈਕਸਟ ਬਲੌਗ ਦੇਖਿਓ ਰਸੋਈ ਦੀ ਫੁੱਲ ਲੁੱਕ। ਤੇ ਟਾਇਲਟ ਆਪਾਂ ਉਹ ਜਿਹੜੇ ਆ ਵਾਲਪੇਪਰ ਲਗਾਤੇ ਆ, ਹੋਰ ਵਾਲਪੇਪਰ ਆਉਣੇ ਆ, ਉਹ ਵੀ ਆਪਾਂ ਵਾਲਪੇਪਰ ਲਾਉਣੇ ਆ, ਉਹ ਨੈਕਸਟ ਬਲੌਗ 'ਚ ਸਾਰਾ ਤੁਹਾਨੂੰ ਦਿਖਾਵਾਂਗੇ। ਇੱਥੇ ਬਲੌਗ the and ਕਰਦੇ ਆ। ਬਾਏ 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 ਕਰ ਦੋ।
ਬਾਏ।
ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੁਸੀਂ ਕਹੋ ਚੈਨਲ ਨੂੰ ਸਬਸਕ੍ਰਾਈਬ ਕਰਿਓ
ਚੈਨਲ ਸਬਸਕ੍ਰਾਈਬ ਕਰਿਓ,
ਤੇ ਪਿਆਰਾ ਜਿਹਾ ਕਮੈਂਟ ਕਰਿਓ।
ਪਿਆਰਾ ਜਿਹਾ ਕਮੈਂਟ ਕਰਿਓ।
ਹਾਂ।